Tro Homes near Mohali Airport. Call 92074 92074.
इस न्यूज हेडलाइंस के प्रायोजक
Aerotro Homes near Mohali Airport. Call 92074 92074.
ਉਹ ਅੱਜ ਐਗਜ਼ੈਕਟਿਵ ਨੇ ਫੈਸਲਾ ਕੀਤਾ, ਕਿਉਂਕਿ ਪਰਿਵਾਰ ਦਾ ਕੋਈ ਜੀ ਕਮਾਉਣ ਵਾਲਾ ਨਹੀਂ ਰਿਹਾ, ਉਹਨਾਂ ਨੂੰ 5 ਲੱਖ ਰੁਪਈਆ ਸਹਾਇਤਾ ਨਾਲ ਉਹਦੀ ਘਰ ਦੀ ਬੀਬੀ ਜਾਂ ਉਹਦਾ ਬੇਟਾ, ਉਹਨੂੰ ਤੁਰੰਤ ਨੌਕਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਦਿੱਤੀ ਜਾਊਗੀ। ਦੂਸਰਾ, ਪਿਛਲੇ ਦਿਨੀ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਗੁਰਦੁਆਰਾ ਜਾਮਨੀ ਸਾਹਿਬ ਬਜੀਦਪੁਰ ਫਿਰੋਜ਼ਪੁਰ ਵਿਖੇ। ਉੱਥੇ ਗੈਸ ਸਿਲੰਡਰ ਦੇ ਫਟ ਜਾਣ ਦੇ ਨਾਲ ਦੋ ਸਾਡੇ ਮੁਲਾਜ਼ਮ ਤੇ ਪੰਜ ਬੱਚੇ ਵਿਚਾਰੇ ਜਿਹੜੇ ਸੇਵਾ ਕਰਨ ਆਏ ਸੀ, ਉਹ ਵੀ ਝੁਲਸੇ ਗਏ। ਜਿਹੜੇ ਦੋ ਸੇਵਾਦਾਰ ਸੀ, ਉਹਨਾਂ ਚੋਂ ਇੱਕ ਧੂਫੀਆ ਸੀ ਸਾਡਾ, ਉਹ ਮੌਤ ਦੀ ਲੜਾਈ ਲੜਦਾ ਲੜਦਾ ਅਖੀਰ ਹਾਰ ਗਿਆ ਤੇ ਉਹਦੀ ਮੌਤ ਹੋ ਗਈ। ਜਿਹੜੇ ਬੱਚੇ ਸੀ, ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਸੀ ਕਿ ਇਹਨਾਂ ਦਾ ਇਲਾਜ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਵਾਊਗੀ, ਤੇ ਉਹ ਅਸੀਂ ਜਥਾ ਸ਼ਕਤ ਮੁਤਾਬਕ ਨਹੀਂ, ਡਾਕਟਰਾਂ ਨੂੰ ਕਿਹਾ ਸੀ ਕਿ ਬਿਹਤਰ ਤੋਂ ਬਿਹਤਰ ਜਿਹੜਾ ਇਲਾਜ ਹੈ ਇਹਨਾਂ ਦਾ ਕੀਤਾ ਜਾਵੇ। ਸਤਿਗੁਰ ਨੇ ਉਹਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਿਸ਼ ਕੀਤੀ। ਜਿਹੜਾ ਇੱਕ ਧੂਫੀਆ ਵਿਚਾਰਾ, ਉਹਦੀ ਡੈਥ ਹੋ ਗਈ, ਉਹਦੇ ਵੀ ਪਰਿਵਾਰਕ ਜੀ ਜਿਹੜਾ ਕੋਈ ਸਹਾਰਾ ਨਹੀਂਗਾ ਉਹਨਾਂ ਦਾ, ਤੇ ਮਾਤਾ ਬੁਢੇਪੇ 'ਚ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਵੀ 5 ਲੱਖ ਰੁਪਈਆ ਮਾਲੀ ਸਹਾਇਤਾ ਤੇ ਨਾਲ ਇੱਕ ਪਰਿਵਾਰ ਦੇ ਜੀ ਨੂੰ ਤੁਰੰਤ ਨੌਕਰੀ ਦੇਣ ਦਾ ਜਿਹੜਾ ਉਹ ਵੀ ਅੱਜ ਫੈਸਲਾ ਕੀਤਾ। ਨਾਲ ਦੀ ਨਾਲ ਜਿਹੜੇ ਬੱਚੇ ਜਿਨ੍ਹਾਂ ਨੂੰ ਉਹ ਅੱਗ ਦਾ ਸੇਕ ਸਿਲੰਡਰ ਫਟਣ ਨਾਲ ਲੱਗਾ, ਉਹਨਾਂ ਪੰਜ ਬੱਚਿਆਂ ਨੂੰ 75-75 ਹਜ਼ਾਰ ਰੁਪਈਆ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ। ਪਿਛਲੇ ਦਿਨੀ ਓਲੰਪਿਕ ਦੇ ਵਿੱਚ ਤਾਂਬੇ ਦਾ ਤਗਮਾ ਲੈ ਕੇ ਭਾਰਤੀ ਹਾਕੀ ਟੀਮ ਇੱਥੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਆਈ ਸੀ।
ਜਿਸ ਦੇ ਵਿੱਚ ਉਹਨਾਂ ਦਾ ਸਤਿਕਾਰ ਵੀ ਕੀਤਾ ਗਿਆ, ਪਰ ਉਹਨਾਂ 'ਚ ਇੱਕ ਪਲੇਅਰ ਜਰਮਨਪ੍ਰੀਤ ਸਿੰਘ ਜਿਹੜਾ ਸਾਬਤ ਸੂਰਤ ਆ, ਉਹਦਾ ਵਿਸ਼ੇਸ਼ ਸਨਮਾਨ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੂਗੀ ਤੇ 5 ਲੱਖ ਰੁਪਈਆ ਉਹਨਾਂ ਨੂੰ ਵੀ, ਉਹ ਸਾਬਤ ਸੂਰਤ ਹਾਕੀ ਦਾ ਪਲੇਅਰ ਪੰਜਾਬ ਦੀ ਤੇ ਇਸ ਗੁਰਾਂ ਦੀ ਧਰਤੀ ਦਾ ਜਿਹੜਾ ਸਾਬਤ ਸੂਰਤ ਉਹ ਵਿਦੇਸ਼ਾਂ ਦੀ ਧਰਤੀ ਤੇ ਮੈਚ ਖੇਡਿਆ, ਉਹਦਾ ਵੀ ਅੱਜ ਫੈਸਲਾ ਕੀਤਾ ਗਿਆ। ਉਹ ਤੋਂ ਇਲਾਵਾ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਜਿਨ੍ਹਾਂ ਦੀ 100 ਸਾਲਾ ਜਨਮ ਸ਼ਤਾਬਦੀ ਆ ਰਹੀ ਹੈ, ਉਹ 2024 ਸਤੰਬਰ ਦੇ ਵਿੱਚ ਉਹਦਾ ਨਿਰਣਾ ਕੀਤਾ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਵੱਡੇ ਪੱਧਰ ਤੇ ਮਨਾਊਗੀ। ਇਹਦੇ ਨਾਲ ਦੀ ਨਾਲ ਕਿਉਂਕਿ ਮੁਲਾਜ਼ਮਾਂ ਨੂੰ ਸਮੇਂ ਅਨੁਸਾਰ ਬੜ੍ਹੋਤਰੀ ਵੀ ਕਈ ਵਾਰੀ ਦੇਣੀ ਪੈਂਦੀ ਆ, ਉਹ 4% ਅੱਜ ਮਹਿੰਗਾਈ ਭੱਤਾ ਦੇਣ ਦਾ ਵੀ ਫੈਸਲਾ ਹੋਇਆ। ਇਹ ਫੈਸਲਾ ਜਿਹੜੇ ਸਾਡੇ ਐਜੂਕੇਸ਼ਨ ਅਦਾਰਿਆਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਆ, ਉਹਨਾਂ ਤੇ ਵੀ ਲਾਗੂ ਹੋਊਗਾ। ਇਹ ਤੋਂ ਇਲਾਵਾ ਜਿਹੜਾ ਸਾਡਾ ਸ਼ਤਾਬਦੀਆਂ ਦਾ ਗੁਰੂ ਸਾਹਿਬ ਜੀ ਦੀਆਂ ਦਾ, ਉਹਦੇ ਸੰਬੰਧ ਦੇ ਵਿੱਚ ਵੀ ਫੈਸਲਾ ਕੀਤਾ ਗਿਆ ਤੇ ਉਹਨਾਂ ਦੇ ਵਿੱਚ ਇੱਕ ਚੋਹਲਾ ਸਾਹਿਬ ਤਰਨਤਾਰਨ ਦੇ ਨਾਲ ਕੋਠੜੀ ਸਾਹਿਬ ਇੱਕ ਪੁਰਾਣਾ ਪੰਜਮ ਪਾਤਸ਼ਾਹ ਨਾਲ ਜੁੜਦਾ ਇਤਿਹਾਸ ਆ, ਉਹਦਾ ਫੈਸਲਾ ਕੀਤਾ ਗਿਆ ਕਿ ਉਹ ਬਿਲਡਿੰਗ ਨੂੰ ਐਜ it is ਸਾਂਭਣ ਵਾਸਤੇ ਇਹ ਜਿਹੜੇ ਮਾਹਰ ਆ ਉਹਨਾਂ ਦੀ ਟੀਮ ਬਣਾਈ ਜਾਊਗੀ, ਤਾਂ ਉਹਨੂੰ ਐਜ it is ਜਿਹੜਾ ਆ ਉਹ ਮੇਨਟੇਨ ਕੀਤਾ ਜਾਊਗਾ। ਦੂਸਰਾ, ਪਿਛਲੇ ਦਿਨਾਂ ਦੌਰਾਨ ਮੈਂ ਪਹਿਲਾਂ ਵੀ ਕਿਹਾ ਸੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਹਰਿਆਣਾ ਕਮੇਟੀ ਨੂੰ ਵੱਖ ਕੀਤਾ ਗਿਆ ਤੇ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਇਹ ਜਿਹੜੀ ਸਿੱਧੀ ਦਖਲਅੰਦਾਜ਼ੀ ਆ ਸ਼੍ਰੋਮਣੀ ਕਮੇਟੀ ਦੇ ਵਿੱਚ, ਉਹ ਪਿਛਲਾ ਹਾਊਸ 18 ਮਹੀਨੇ ਦਾ ਸੀ, ਉਹ 18 ਮਹੀਨੇ ਦਾ ਹਾਊਸ ਰੌਲੇ ਰੱਪੇ ਦੇ ਵਿੱਚ ਮੁੱਕ ਗਿਆ। ਹੁਣ ਇਹਨੇ ਚੋਣਾਂ ਦਾ ਐਲਾਨ ਕੀਤਾ ਸੀ, ਪਰ ਪਰਸੋਂ ਅਚਾਨਕ ਫਿਰ 41 ਮੈਂਬਰੀ ਜਿਹੜੀ ਕਮੇਟੀ ਆ ਉਹ ਨੋਮੀਨੇਟ ਕਰਤੀ ਸਰਕਾਰ ਨੇ, ਤੇ ਫਿਰ ਕਹਿੰਦੇ ਜੀ ਅਸੀਂ ਦਖਲਅੰਦਾਜ਼ੀ ਨਹੀਂ ਕਰਦੇ। ਤੇ ਦਖਲਅੰਦਾਜ਼ੀ ਤਾਂ ਸਿੱਧੀ ਹੋ ਗਈ ਵੀ ਇੱਕ ਵਾਰੀ ਐਡਹਾਕ ਕਮੇਟੀ ਬਣੀ, ਹੁਣ ਦੂਜੀ ਵਾਰੀ ਐਡਹਾਕ ਕਮੇਟੀ ਬਣੀ। ਤੇ ਮੇਰਾ ਸੁਭਾਅ ਨਹੀਂਗਾ ਬਹੁਤ ਤਿੱਖਾ ਜਾਂ ਕਿਸੇ ਤੇ ਚਿੱਕੜ ਸਿੱਟਣ ਦਾ, ਪਰ ਤੁਸੀਂ ਪ੍ਰੈਸ ਵਾਲੇ ਵੀ ਜਾਣਦੇ ਆ ਤੇ ਬਾਕੀ ਵੀ ਸਾਰੇ ਜਾਣਦੇ ਆ ਕਿ ਉਹਦੇ ਵਿੱਚ ਜਿਹੜੇ ਕਾਰਕੁਨ ਕੁਝ ਚੁਣੇ ਗਏ ਆ ਜਾਂ ਜਿਹੜੇ ਨੋਮੀਨੇਟ ਹੋਏ ਆ, ਉਹ ਕਿਸ ਪਾਰਟੀ ਨਾਲ ਜਾਂ ਕਿਸ ਸੰਸਥਾ ਦੇ ਨਾਲ ਕੰਮ ਕਰਦੇ ਆ, ਉਹ ਤੁਹਾਨੂੰ ਸਾਰਿਆਂ ਨੂੰ ਮੇਰੇ ਤੋਂ ਬਿਹਤਰ ਪਤਾ। ਤੇ ਹੁਣ ਉਹੋ ਹੀ ਗੱਲ ਜਿਹੜੀ ਅਸੀਂ ਪਹਿਲਾਂ ਕਹਿੰਦੇ ਸੀ ਕਿ ਇਹ ਇਸੇ ਤਰ੍ਹਾਂ ਸਰਕਾਰ ਜਿਹੜੀ ਆ ਇਹ ਹਰਿਆਣਾ ਕਮੇਟੀ ਨੂੰ, ਗੁਰਦੁਆਰਾ ਕਮੇਟੀ ਨੂੰ ਚਲਾਊਗੀ, ਉਹ ਅੱਜ ਗੱਲ ਸਾਬਤ ਹੋ ਗਈ ਆ। ਸੋ ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੇਰੂ ਖੇਰੂ ਕਰਨ ਲਈ ਮੌਕੇ ਦੀ ਸਰਕਾਰ ਨੇ ਕੋਈ ਜਿਹੜਾ ਮੌਕਾ ਸੀ ਉਹ ਖੁੰਝਣ ਨਹੀਂ ਦਿੱਤਾ। ਸੋ ਇਸੇ ਤਰਜ਼ ਦੇ ਉੱਤੇ ਮੈਂ ਪਿਛੋਕੜ ਨੂੰ ਨਹੀਂ ਜਾਂਦਾ ਜੋ ਦਿੱਲੀ ਦੇ ਵਿੱਚ ਆ, ਜਾਂ ਆਪਾਂ ਦੇਖਦੇ ਹਾਂ ਤਖਤ ਪਟਨਾ ਸਾਹਿਬ, ਤਖਤ ਹਜੂਰ ਸਾਹਿਬ, ਤੇ ਸ਼ਾਇਦ ਹੁਣ ਇਹ ਕੋਝਾ ਯਤਨ ਪੰਜਾਬ ਦੇ ਵੱਲ ਨੂੰ ਵੀ ਸ਼ੁਰੂ ਹੋ ਗਿਆ। ਅੱਜ ਸ਼ੰਭੂ ਬਾਰਡਰ ਤੱਕ, ਕਿਉਂਕਿ ਅੰਬਾਲੇ ਦੀ ਸੀਮਾ ਆ, ਉੱਥੇ ਤੱਕ ਤਾਂ ਸਰਕਾਰ ਦੀ ਸਿੱਧੀ ਦਖਲ।